ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਲੋ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ। ਠੀਕ ਹੈ ਜੀ। ਲੋ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗਿੱਲ ਕੋਠੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਾਜ਼ੀਆਂ ਸੂਈਆਂ ਦੋ ਵਹਿੜਾਂ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ ਇਹ ਤੇ ਸਹਿਣੇ ਦੇ ਜਮਾਂ ਬਿਲਕੁਲ ਨੇੜੇ ਆ, ਵਿਚਾਲੇ ਜੇ ਪਿੰਡ ਇਹ ਆ ਜਾਂਦਾ ਗਿੱਲ ਕੋਠੇ। ਵੱਧ ਜਾਣਕਾਰੀ ਦਿੰਦੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਮਾਂ ਮਨਪ੍ਰੀਤ ਸਿੰਘ ਜੀ, ਗਿੱਲ ਕੋਠੇ ਜੀ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਪਹਿਲੇ ਸੂਏ ਸੂਈ ਆ ਜੀ ਰਾਤ, ਮਗਰ ਬੱਸਾ ਜੀ।
ਹਾਂਜੀ, ਠੀਕ ਆ।
ਹਾਂਜੀ,
ਪਹਿਲੇ ਸੂਏ ਸੂਈ ਆ ਰਾਤ ਤੇ ਬੋਲਾ ਕਿੰਨਾ ਕੱਢਤਾ ਵੀਰੇ?
ਤੇ ਬੋਲਾ ਤੜਕੇ ਚੋਲਿਆ ਸੀ ਚਾਰ ਕੁ ਕਿਲੋ ਜੀ ਸਮੇਤ ਬੱਸੇ ਦੇ, ਹੁਣ ਚਵਾਈ ਹੋਣੀ ਆ ਜੀ।
ਠੀਕ ਆ। ਰੇਟ ਭਰਾ ਪਹਿਲੀ ਦੱਸ ਦਿਓ ਹੁਣ ਕਿੰਨਾ ਇਹਦਾ ਜਾਇਜ਼ ਜਿਹਾ ਖਿੱਚ ਕੇ।
ਬਸ ਇਹ ਆਪਾਂ ਸੰਤਾਲੀ ਹਜ਼ਾਰ ਦੀ ਦੇ ਦੇਣੀ।
ਠੀਕ ਆ, ਮਗਰ ਬੱਸਾ।
ਹਾਂ, ਮਗਰ ਬੱਸਾ ਹੀ ਰਾਤ ਸੂਈ ਵੀ ਆ, ਜੇਰ ਜੂਰ ਦੀ ਓਕੇ ਆ, ਥਣ ਥੁਣ ਦਿਖਾ ਦੋ, ਬਹੁਤ ਚੰਗਾ ਥਣ ਲੱਗਿਆ ਵਾ।
ਠੀਕ ਆ, ਆ ਬੱਚਾ ਭਰਾ ਤੇ ਨਾੜੂਆ ਵੀ ਨਾਲ, ਚੈੱਕ ਕਰ ਸਕਦੇ ਹੋ।
ਆ ਬੱਸਾ ਜੀ, ਨਾੜੂਆ ਗੱਲਾਂ ਨਾਲ ਹੀ ਆ ਜੀ।
ਠੀਕ ਆ ਜੀ। ਲਓ ਜੀ, ਕੱਦ ਬੈੱਡ ਚੰਗੀ ਪਲੀ ਵੀ ਆ, ਥਣ ਤੁਸੀਂ ਦੇਖਦੇ ਹੋ ਮੋਟਾ ਮੋਟਾ।
ਚਮਕ ਚਮਕ ਪੂਰੀ ਆ ਜੀ ਬੈਠ ਦੇ,
ਠੀਕ ਆ ਜੀ, ਠੀਕ ਆ। ਤੋਰ ਦੋ ਭਰਾ ਨੂੰ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਲਓ ਜੀ, ਲਓ ਲਿਓ ਭਰਾ ਮੋੜ ਲਿਆ। ਲਓ ਜੀ, ਕੋਈ ਜ਼ੂਮ ਨਹੀਂ, ਸੈਂਪਲ ਵੀਡੀਓ ਭਰਾ, ਜਿਹੋ ਜੀ ਤੁਸੀਂ ਵੀਡੀਓ 'ਚ ਦੇਖੋਗੇ ਉਹੋ ਜੀ ਆ ਕੇ ਚੈੱਕ ਕਰ ਸਕਦੇ ਹੋ। ਏਡੀ ਕੱਦ ਬੈੱਡ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਤੁਹਾਡੇ ਸਾਹਮਣੇ ਆ ਭਰਾ।
ਥਣ ਥੁਣ ਬਹੁਤ ਚੰਗਾ ਲੱਗਿਆ ਵਾ ਜੀ।
ਠੀਕ ਹੈ ਜੀ,
ਚਵਾਈ ਚੂਈ ਇੱਕ ਨੰਬਰ ਆ ਜੀ।
ਮਾਨ ਤਾਣ ਹੋ ਜੂਗਾ ਜੀ ਹੋਰ ਮਾੜਾ ਮੋਟਾ।
ਬਸ ਮਾੜਾ ਮੋਟਾ ਹੀ ਕਰਾਂਗੇ ਜੀ ਆਪਾਂ, ਲੈਣ ਦੇਣੀ ਪਾਇਆ ਜੀ।
ਠੀਕ ਆ, ਠੀਕ ਆ ਜੀ, ਖਿੱਚ ਕੇ ਰੇਟ ਦੱਸਿਆ ਸੀ।
ਹਾਂ ਹਾਂ ਜੀ ਹਾਂ, ਛੋੜ ਛਾਪਾ ਕਰ ਦਾਂਗੇ।
ਠੀਕ ਆ ਜੀ, ਠੀਕ ਆ। ਹਾਂਜੀ ਬਾਈ, ਦੂਜੇ ਨੰਬਰ ਵਾਲੀ ਦੱਸੋ ਜੀ।
ਇਹ ਦੂਜਾ ਸੂਈ ਸੂਈ ਵੀ ਆ ਜੀ, ਇਹਨੂੰ ਹੋ ਗਿਆ ਅੱਜ ਨੌ ਦਿਨ।
ਠੀਕ ਆ,
ਹਾਂ, ਉੱਨੀ ਲੀਟਰ ਦੁੱਧ ਤਿਆਰ ਆ ਜੀ।
ਤੇ ਹੁਣ ਇਸ ਟਾਈਮ ਇੱਕ ਡੰਗ ਦਾ ਕਿੰਨਾ?
ਬਸ ਤੁਸੀਂ ਲਾ ਲਓ ਦੋਨਾਂ ਨਾਲ ਵੀ, ਉਹ ਦੋਨੇ ਟਾਈਮਾਂ ਦਾ ਉੱਨੀ ਕੁ ਲੀਟਰ ਬਣਦਾ ਹੈਗਾ।
ਉੱਨੀ ਕੁ ਲੀਟਰ ਦੋਨਾਂ ਦਾ। ਠੀਕ ਆ, ਠੀਕ ਆ, ਠੀਕ ਆ,
ਹਾਂ, ਅੱਠ ਸਾਢੇ ਅੱਠ ਲੀਟਰ ਹੈਗਾ ਜੀ।
ਠੀਕ ਆ,
ਅੱਠ ਲੀਟਰ ਮੰਨ ਲਓ, ਨੌ ਮੰਨ ਲਓ ਚਾਹੇ।
ਠੀਕ ਆ,
ਹਾਂ, ਖੁੱਲਾ ਹੈਗਾ ਅੱਠ ਨੌ ਲੀਟਰ,
ਠੀਕ ਆ। ਸਵਾ ਕੁ ਨੌ ਢਲੂਗਾ ਜੀ। ਲਓ ਜੀ,
ਅਠਾਰਾਂ ਮੰਨ ਲਓ, ਨੌ ਨੌ ਲੀਟਰ ਹੈਗਾ ਜੀ।
ਅਠਾਰਾਂ ਮੰਨ ਲਓ, ਸਹੀ ਗੱਲ ਆ।
ਹਾਂ,
ਥਣ ਥੁਣ ਬਹੁਤ ਸੋਹਣਾ ਲੱਗਾ, ਮੋਟਾ ਮੋਟਾ ਥਣ ਆ। ਤੇ ਬੱਚਾ ਭਰਾ ਕੀ ਦੱਸਿਆ ਸੀ ਤੁਸੀਂ?
ਮਗਰ ਵੱਸਾ ਜੀ ਇਹਦੇ ਵੀ।
ਮਗਰ ਵੱਸਾ ਭਰਾ, ਠੀਕ ਹੈ ਨਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਜੇਰ ਜੂਰ ਡਨ ਆ ਵੀਰੇ?
ਜੇਰ ਜੂਰ ਵੀਡੀਓ ਬਣੀ ਵੀ ਆਪਣੇ ਕੋਲ ਹੀ ਸੂਈ ਆ ਜੀ ਇਹ। ਉਹਦੀ ਵੀ ਵੀਡੀਓ ਬਣੀ ਪਈ ਆ ਜੀ ਜੇਰ ਦੀ ਰਾਤ ਦੀ।
ਠੀਕ ਆ ਜੀ, ਠੀਕ ਠੀਕ ਆ ਠੀਕ ਆ, ਅਗਲੇ ਨੂੰ ਤਸੱਲੀ ਕਰਾਉਣ ਨੂੰ ਠੀਕ ਆ ਨਾ।
ਹਾਂਜੀ ਹਾਂ, ਵੀਡੀਓ ਆ ਜੀ ਆਪਣੇ ਕੋਲ ਹੀ ਸੂਈਆਂ ਵੀ।
ਠੀਕ ਆ।
ਹਾਂਜੀ।
ਲਓ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਲਓ ਜੀ, ਠੀਕ ਆ ਭਰਾ, ਮੋੜ ਦੋ, ਚਾਹੇ ਦੋ ਡੰਗ ਚੋਲੇ ਵੀ ਜਾ ਕੇ ਅਗਲਾ।
ਦੋ ਚੋਲੇ, ਚਾਰ ਚੋਲੇ ਚਾਹੇ।
ਠੀਕ ਹੈ ਜੀ, ਠੀਕ। ਇਹਦਾ ਹੁਣ ਖਿੱਚ ਕੇ ਜੇ ਦੱਸ ਦੇ ਵਾ ਰੇਟ, ਬਸ ਸੌ ਦੋ ਸੌ ਦੇ ਉੱਲੇ ਰੱਖੀ।
ਵੈਸੇ ਸੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਸੱਤਰ ਹਜ਼ਾਰ ਰੁਪਏ।
ਹਾਂਜੀ।
ਠੀਕ ਆ ਭਰਾ। ਲਓ ਭਰਾ, ਮੈਂ ਫੇਰ ਦਿਖਾਉਣਾ ਤੁਹਾਨੂੰ ਲੇਵਾ, ਥਣ ਥੁਣ ਇਧਰਲੀ ਸਾਈਡ ਤੇ ਬੈਕ ਸਾਈਡ ਚੈੱਕ ਕਰ ਸਕਦੇ ਹੋ ਭਰਾ।
ਉਹਦਾ ਉੱਨੀ ਅਠਾਰਾਂ ਦਾ ਖੁੱਲਾ ਹੀ ਆ ਜੀ, ਨੌ ਨੌ ਲੀਟਰ।
ਠੀਕ ਆ, ਠੀਕ ਆ,
ਉਹਨਾਂ ਡੰਗਾਂ ਦਾ ਚੌ ਦੋ ਡੰਗ ਚੋਲੇ, ਅਗਲਾ ਚਾਰ ਚੋਲੇ।
ਠੀਕ ਆ, ਠੀਕ ਆ ਜੀ, ਠੀਕ ਆ,
ਹਾਂ, ਕੱਦ ਕੁੱਦ ਬਹੁਤ ਆ, ਬੇਲ ਬੂਲ ਬਹੁਤ ਆ ਜੀ ਗਾਂ ਦੀ।
ਠੀਕ ਆ। ਬਾਕੀ ਦੇਖਦਾ ਜੀ ਭਾਂਡਾ ਵੀ।
ਹਾਂ ਜੀ ਹਾਂ, ਚਵਾਈ ਹੁਣ ਹੋਣ ਵਾਲੀ ਆ, ਕਰਨ ਵਾਲੀ ਆ ਜੀ।
ਠੀਕ ਠੀਕ ਆ, ਚਵਾਈ ਵਾਲੀ ਕਰਨੀ ਹੈ ਨਾ, ਸ਼ਾਮ ਦਾ ਟਾਈਮ ਆ ਤੇ ਛੇ ਵੱਜ ਗਏ ਵੀ, ਸਾਢੇ ਪੰਜ ਛੇ ਵੱਜ ਗਏ।
ਹਾਂ ਦੋਨਾਂ ਦੀ।
ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ। ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ, ਠੀਕ ਹੈ ਨਾ। ਜੇ ਵੀਡੀਓ 'ਚ ਮਾੜੀ ਮੋਟੀ ਕੋਈ ਕਮੀ ਪੇਸ਼ੀ ਲੱਗਦੀ ਆ ਤਾਂ ਉਹ ਕਮੈਂਟ 'ਚ ਦੱਸ ਦਿਆ ਕਰੋ ਤੇ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਿਆ ਕਰਾਂਗੇ ਵੀਡੀਓ 'ਚ ਕੋਈ ਵੀ ਗੱਲਬਾਤ ਆ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.